युवाओं में खेलों को प्रोत्साहित करने के लिए पंजाब सरकार द्वारा पंजाब खेल मेले का आयोजन किया गया। इसके मद्देनज़र मोहाली के शहीद मेजर हरमिंदर पाल सिंह सरकारी कॉलेज में उनतालीसवां वार्षिक खेल महोत्सव का आयोजन किया गया, जिसका उद्घाटन हलका विधायक Kulwant Singh ने किया और वार्षिक खेल समारोह के दौरान विभिन्न खेलों में भाग लेने वाले छात्रों के उत्साह की सराहना भी की। वार्षिक खेल समारोह में कई प्रतियोगिताओं का आयोजन किया गया, जिसमें विद्यार्थियों ने बढ़ चढ़कर हिस्सा लिया। इसके बाद विजेता खिलाड़ियों को हलका विधायक Kulwant Singh ने सम्मानित भी किया।
ਬੜੀ ਸ਼ਾਨੋ ਸ਼ੌਕਤ ਨਾਲ ਆਪ ਜੀ ਦੀ ਹਜ਼ੂਰੀ ਵਿੱਚ ਚੱਲ ਰਿਹਾ ਹੈ। ਪਿਆਰੇ ਵਿਦਿਆਰਥੀਓ, ਸਟਾਫ ਮੈਂਬਰ, ਭਰਪੂਰ ਤਾੜੀਆਂ ਦੇ ਨਾਲ, ਪੂਰੀ ਗਰਮਜੋਸ਼ੀ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ Kulwant Singh ਜੀ।
ਇੱਕ ਤਾਂ ਅੱਜ ਮੈਂ ਬੜੀ ਖੁਸ਼ੀ ਲੈ ਰਿਹਾ ਬਈ ਗੌਰਮੈਂਟ ਕਾਲਜ ਸਾਡੇ ਐਸ ਐਸ ਨਗਰ ਮੋਹਾਲੀ ਦਾ ਉਨਤਾਲੀਵਾਂ ਜਿਹੜਾ ਸਾਲਾਨਾ ਖੇਡ ਮੇਲਾ ਹੋ ਰਿਹਾ। ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਔਰ ਮੈਂ ਪ੍ਰਿੰਸੀਪਲ ਮੈਡਮ ਸਮੇਤ ਸਾਰੇ ਸਟਾਫ ਦਾ ਇਸ ਗੱਲੋਂ ਧੰਨਵਾਦੀ ਹਾਂ ਵੀ ਇਹਨਾਂ ਨੇ ਇੱਥੇ ਮੈਨੂੰ ਮਾਣ ਸਤਿਕਾਰ ਦਿੱਤਾ ਅਤੇ ਇੱਥੇ ਮੈਨੂੰ ਬੁਲਾਇਆ ਅਤੇ ਬੁਲਾ ਕੇ ਮੈਂ ਹੱਸਦੇ ਖੇਡਦੇ ਬੱਚਿਆਂ ਨੂੰ ਇੱਥੇ ਦੇਖਿਆ। ਔਰ ਮੈਂ ਇਹ ਸਮਝਦਾ ਬਈ ਪੜ੍ਹਾਈ ਬਹੁਤ ਜ਼ਰੂਰੀ ਆ, ਲੇਕਿਨ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਖੇਡਾਂ ਨੇ ਉਹ ਬਹੁਤ ਜ਼ਰੂਰੀ ਨੇ ਕਿ ਜਿਹੜੀਆਂ ਖੇਡਾਂ ਨੇ ਅਸਲ ਦੇ ਵਿੱਚ ਉਹ ਬੰਦੇ ਦੇ ਸਰੀਰਕ ਤੌਰ 'ਤੇ ਅਤੇ ਦਿਮਾਗੀ ਤੌਰ 'ਤੇ ਉਹਨੂੰ ਸਟਰੋਂਗ ਰੱਖਦੀਆਂ ਨੇ। ਅਤੇ ਇਸ ਕਰਕੇ ਮੈਂ ਇਹ ਸਮਝਦਾ ਵੀ ਹਰ ਬੱਚਾ ਜਿਹੜਾ ਜਿੱਥੇ ਪੜ੍ਹਾਈ ਦਾ ਧਿਆਨ ਰੱਖੇ, ਉਹਦੇ ਨਾਲ ਨਾਲ ਜਿਹੜਾ ਖੇਡਾਂ ਦੇ ਵਿੱਚ ਵੀ ਹਿੱਸਾ ਲੈਣਾ ਜਿਹੜਾ ਉਹ ਬਹੁਤ ਜ਼ਰੂਰੀ ਆ ਅਤੇ ਉਹ ਹਿੱਸਾ ਲਵੇ।
ਸਰ, ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀ ਗਈ ਸੀ ਮੁਹਿੰਮ, ਲੱਗਦਾ ਵੀ ਕੋਈ ਫਰਕ ਪਿਆ, ਪੰਜਾਬ ਦੀ ਨੌਜਵਾਨੀ ਖੇਡਾਂ ਵੱਲ ਪ੍ਰੇਰਿਤ ਕੀਤੀ ਹੈ ਸਰਕਾਰ ਨੇ?
ਦੇਖੋ, ਜਦੋਂ ਅਸੀਂ ਜਿੱਦਾਂ ਦੀ ਸਾਡੀ ਸਰਕਾਰ ਬਣੀ ਸੀ ਅਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਸੀ, ਉਦੋਂ ਤੋਂ ਹੀ ਲਗਾਤਾਰ ਪੰਜਾਬ ਨੂੰ ਹੱਸਦਾ ਗਾਉਂਦਾ ਬਣਾਉਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਜਾਰੀ ਨੇ ਅਤੇ ਉਹਨਾਂ ਕੋਸ਼ਿਸ਼ਾਂ ਵਿੱਚੋਂ ਹੀ ਇਹ ਸੀ ਵੀ ਖੇਡਾਂ ਜਿਹੜੀਆਂ ਜਗ੍ਹਾ ਜਗ੍ਹਾ, ਪਿੰਡ ਪਿੰਡ, ਹਰ ਮੁਹੱਲੇ ਦੇ ਵਿੱਚ ਕਰਵਾਈਆਂ ਜਾਣ ਤਾਂ ਕਿ ਬੱਚਿਆਂ ਦਾ, ਨੌਜਵਾਨਾਂ ਦਾ ਜਿਹੜਾ ਧਿਆਨ ਬਾਕੀ ਗਲਤ ਕੰਮਾਂ ਤੋਂ ਹਟ ਕੇ ਉਹ ਚੰਗੇ ਕੰਮਾਂ ਦੇ ਵਿੱਚ ਲਾ ਸਕਣ, ਖੇਡਾਂ ਵਿੱਚ ਪੈ ਸਕਣ, ਕਿਉਂਕਿ ਇੱਕ ਨਰੋਆ ਦਿਮਾਗ ਅਤੇ ਨਰੋਆ ਸਰੀਰ ਆ ਜਿਹੜਾ ਉਹੀ ਦੇਸ਼ ਦੀ ਰਾਖੀ ਕਰ ਸਕਦਾ ਅਤੇ ਉਹੀ ਸਮਾਜ ਦੀ ਰਾਖੀ ਕਰ ਸਕਦਾ। ਇਸ ਕਰਕੇ ਸਾਡਾ ਇਹ ਏਮ ਰਿਹਾ ਸਾਡੀ ਸਰਕਾਰ ਦਾ ਵੀ ਅਸੀਂ ਬੱਚਿਆਂ ਨੂੰ ਸਹੀ ਰਾਹ 'ਤੇ ਪਾਉਣਾ ਅਤੇ ਸਹੀ ਰਾਹ 'ਤੇ ਪਾਉਣ ਵਾਸਤੇ ਬਹੁਤ ਜ਼ਰੂਰੀ ਆ ਵੀ ਬੱਚਿਆਂ ਨੂੰ ਪੜ੍ਹਾਈ ਵਿੱਚ ਪਾਇਆ ਜਾਵੇ ਜਾਂ ਖੇਡਾਂ ਦੇ ਵਿੱਚ ਪਾਇਆ।
ਨੌਜਵਾਨਾਂ ਨੂੰ ਕੀ ਸੰਦੇਸ਼ ਹੈ ਜੀ ਤੁਹਾਡਾ, ਅੱਜ ਪਹੁੰਚੇ?
ਨੌਜਵਾਨਾਂ ਨੂੰ ਦੇਖੋ ਮੇਰਾ ਇਹ ਸੰਦੇਸ਼ ਆ ਬਈ ਅਸੀਂ ਆਪਣੇ ਵਿਰਸੇ ਨਾਲ ਜੁੜ ਕੇ, ਜਿਹੜਾ ਸਾਡਾ ਪੁਰਾਣਾ ਇਤਿਹਾਸ ਆ ਉਹਦੇ ਨਾਲ ਜੁੜਦੇ ਹੋਏ ਅਸੀਂ ਚੰਗੇ ਕੰਮਾਂ ਵੱਲ ਧਿਆਨ ਦੇਈਏ, ਮਾੜੀਆਂ ਜਿਹੜੀਆਂ ਰਵਾਇਤਾਂ ਨੇ, ਮਾੜੀਆਂ ਰੀਤੀਆਂ ਨੇ, ਇਹਨਾਂ ਨੂੰ ਛੱਡ ਕੇ ਖੇਡਾਂ ਵੱਲ ਅਤੇ ਪੜ੍ਹਾਈ ਵੱਲ ਧਿਆਨ ਦੇਈਏ ਅਤੇ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਹੋਏ ਦੇਸ਼ ਨੂੰ ਸਮਰਪਿਤ ਹੋਈਏ, ਮੇਰਾ ਇਹੀ ਅੱਜ ਦਾ ਸੰਦੇਸ਼।
ਐਮਐਲਏ ਸਾਹਿਬ, ਮੋਹਾਲੀ ਦਾ ਇਕਲੌਤਾ ਸਰਕਾਰੀ ਕਾਲਜ ਹੈ, ਬਹੁਤ ਸਾਰੇ ਪ੍ਰਾਈਵੇਟ ਤਾਂ ਹੈਗੇ ਨੇ ਜਿੱਥੇ ਲੋਕਾਂ ਨੂੰ ਜਿਹੜੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਨਵੇਂ ਕੋਰਸ ਇਸ ਕਾਲਜ ਦੇ ਵਿੱਚ ਸ਼ੁਰੂ ਹੋ ਰਹੇ ਨੇ ਤਾਂ ਕਿ ਜਿਹੜੇ ਅਹ, ਜਿਹੜੇ ਨੌਜਵਾਨ ਨੇ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ ਜਾਣ ਤੇ ਸਰਕਾਰੀ ਦੇ ਵਿੱਚ ਕੋਈ ਹੋਣ।
ਦੇਖੋ, ਮੈਂ ਇਹ ਸਮਝਦਾ ਵੀ ਪ੍ਰਾਈਵੇਟ ਤੇ ਸਰਕਾਰੀ ਸਿਸਟਮ ਦਾ ਇੱਕ ਬੜਾ ਵੱਡਾ ਫਰਕ ਹੈ ਵੀ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਬੇਸਿਕ ਇਨਫਰਾਸਟ੍ਰਕਚਰ ਸਾਰਾ ਹੁੰਦਾ ਹੈ ਔਰ ਬਕਾਇਦਾ ਤੁਸੀਂ ਦੇਖਦੇ ਹੋ, ਦੇਖੋ ਪੱਚੀ ਏਕੜ ਦਾ ਕੰਪਲੈਕਸ ਹੈ ਇਹ, ਲੱਗਦਾ ਇੱਥੇ ਵੀ ਕੋਈ ਇੰਸਟੀਚਿਊਟ ਹੈ, ਕੋਈ ਕਾਲਜ ਹੈ। ਨਹੀਂ ਤਾਂ ਜਿਹੜੇ ਪ੍ਰਾਈਵੇਟ ਨੇ ਕਿਤੇ ਦੋ ਏਕੜ, ਕਿਤੇ ਇੱਕ ਏਕੜ, ਨਾ ਉੱਥੇ ਕੋਈ ਗਰਾਊਂਡ, ਨਾ ਲੈਣਾ ਨਾ ਦੇਣਾ। ਇੱਥੇ ਇੱਕ ਮਾਹੌਲ ਹੈ। ਸੋ ਮੈਂ ਇਹ ਸਮਝਦਾ ਵੀ ਇੱਥੇ ਮੈਕਸੀਮਮ ਤੋਂ ਮੈਕਸੀਮਮ ਜਿਹੜੇ ਕੋਰਸ ਹੋਣੇ ਚਾਹੀਦੇ ਨੇ ਔਰ ਮੈਨੂੰ ਮੈਡਮ ਨੇ ਦੱਸਿਆ ਵੀ ਆ ਵੀ ਅਸੀਂ ਹੋਰ ਵੀ ਕੋਰਸ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜੋ ਜਿੱਥੇ ਮੇਰੀ ਜ਼ਰੂਰਤ ਉਹਨਾਂ ਦੀ ਹੋਊਗੀ, ਮੈਂ ਇਹਨੂੰ ਯਕੀਨ ਦਵਾਇਆ ਵੀ ਮੈਂ ਹਰ ਵੇਲੇ ਤੁਹਾਡੇ ਨਾਲ ਹਾਜ਼ਰ ਖੜ੍ਹਾ ਹਾਂ।
ਬੀਐਡ ਦੀ ਵੀ ਕਹਿੰਦੇ ਸੀ ਕੋਰਸ
ਹਾਂ, ਬੀ ਏ ਉਹੀ ਮੈਨੂੰ ਦੱਸਿਆ ਨੇ ਵੀ ਅਗਲੀ ਵਾਰੀ ਬੀ ਐਡ ਦੀ ਕੋਸ਼ਿਸ਼ ਕਰਾਂਗੇ ਤੇ ਮੈਡਮ ਕੋਸ਼ਿਸ਼ ਕਰਨਗੇ ਤਾਂ ਇਹਦਾ ਮਤਲਬ ਇਹ ਆ ਵੀ ਸਮਝ ਲਓ ਹੋ ਗਿਆ।
ਠੀਕ ਹੈ।